Waheguru ji ਕਾ Khalsa, waheguru ਜੀ ਕੀ ਫਤਿਹ।
Hazoori Di Parteeti. ਜੋ ਲਿਖਿਆ ਨੇ ਠੀਕ ਹੈ। ਸਿਮਰਨ ਦਾ ਭਾਵ ਇਹੋ ਹੈ ਕਿ ਅੰਦਰ waheguru ਜੀ ਦੀ ਹਜ਼ੂਰੀ ਪ੍ਰਤੀਤ ਹੁੰਦੀ ਰਹੇ ਤੇ ਇਹ ਲਗਾਤਾਰੀ ਹੋ ਜਾਏ। ਇਹ ਇੱਕ ਸੁਤੇ ਪ੍ਰਵਾਹ ਟੁਰ ਪੈਂਦਾ ਹੈ। waheguru ਜੀ ਫੇਰ ਜਾਪਦੇ ਹਨ ਕਿ ਅੰਗ ਸੰਗ ਹਨ ਤੇ ਆਪਾ ਨਾਲ ਲੱਗ ਲੱਗ ਕੇ ਹਜ਼ੂਰੀ ਦਾ ਅਹਿਸਾਸ, ਫੀਲ ਪ੍ਰਤੀਤ ਕਰ ਰਿਹਾ ਹੈ। ਨੀਂਦ ਪੂਰੀ ਕਰਨੀ ਚਾਹੀਏ ਤਾਂ ਕਿ ਨਰਵਸ ਸਿਸਟਮ, ਸਨਾਊ ਨੂੰ ਰਿਲੈਕਸ, ਆਰਾਮ ਹੋਣ ਦਾ ਵਕਤ ਮਿਲਦਾ ਰਹੇ। ਹੁਣ ਗਰਮੀ ਘਟ ਗਈ ਹੈ, ਆਸ ਹੈ ਹੋਰ ਸੁੱਖ ਵੱਧ ਗਿਆ ਹੋਸੀ। ਗੁਰੂ ਜੀ ਦਾ ਦੱਸਿਆ ਨਾਮ ਸਿਮਰਨ ਜ਼ੋਰ ਤੇ ਮਬਨੀ ਕੋਈ ਜੱਦੋ-ਜਹਿਦ ਨਹੀਂ, ਪਰ ਲਗਾਤਾਰੀ ਲਗਾਓ ਸਹਿਜ ਵਿੱਚ ਜਾਰੀ ਰਹੇ। ਉਸ ਦੀ ਟੇਕ ਤੇ ਹਜ਼ੂਰੀ ਵਾਸ ਵਿੱਚ ਸੁਖ ਪੂਰਬਕ ਆਪੇ ਨੂੰ ਢਿੱਲਿਆਂ ਛੱਡਣ ਤੇ ਵੀ ਹੈ। ਢਿੱਲਿਆਂ ਤੋਂ ਮਤਲਬ ਸੁਸਤੀ ਨਹੀਂ, ਪਰ ਸਿਦਕ ਭਰੋਸੇ ਵਿੱਚ waheguru ਜੀ ਦੇ ਆਸਰੇ ਪਰਨੇ ਰਹਿਣ ਤੋਂ ਹੈ। ਰਾਖ ਸਦਾ ਪ੍ਰਭ ਆਪਣੇ ਸਾਥ। waheguru ਜੀ ਕਾ Khalsa, waheguru ਜੀ ਕੀ ਫਤਿਹ।